BRAIN STROKE ਨਾਲ ਗਈ JASWINDER BHALLA ਦੀ ਜਾ*ਨ, ਕਿਵੇਂ ਕਰ ਸਕਦੇ ਹੋ ਬਚਾਅ? ਸਾਡੀ ਇਹ ਖਾਸ ਪੇਸ਼ਕਸ਼ ਦੇਖਣ ਵਾਲਿਆਂ ਦਾ ਬਲਜੀਤ ਮਰਵਾਹਾ ਵੱਲੋਂ ਸਵਾਗਤ। ਸੋ ਬੀਤੇ ਦਿਨੀ ਇੱਕ ਮਹਾਨ ਅਦਾਕਾਰ JASWINDER BHALLA ਸਵਰਗਵਾਸ ਹੋ ਗਏ। ਸਭ ਜਾਣਦੇ ਨੇ ਕਿ ਉਹਨਾਂ ਦੀ ਮੌਤ ਦੀ ਵਜ੍ਹਾ BRAIN STROKE ਸੀ, ਜਿਹਨੂੰ ਅਸੀਂ ਬ੍ਰੇਨ ਅਟੈਕ ਵੀ ਕਹਿੰਦੇ ਆ। ਭਾਵ ਤੁਸੀਂ ਹਾਰਟ ਅਟੈਕ ਤਾਂ ਸਮਝਦੇ ਹੋ ਜਦੋਂ ਦਿਲ ਨੂੰ ਦੌਰਾ ਪੈਂਦਾ ਹੈ, ਬ੍ਰੇਨ ਅਟੈਕ ਜਦੋਂ ਸਾਡੇ ਦਿਮਾਗ ਨੂੰ ਦੌਰਾ ਪੈਂਦਾ ਹੈ ਤੇ ਸਾਡਾ ਦਿਮਾਗ ਜਿਹੜਾ ਸਾਡੇ ਪੂਰੇ ਸਰੀਰ ਨੂੰ ਚਲਾ ਰਿਹਾ ਹੈ, ਉਹ ਕੰਮ ਕਰਨਾ ਬੰਦ ਕਰ ਦਿੰਦਾ ਹੈ। ਅ, ਅਕਸਰ ਜਦੋਂ ਬ੍ਰੇਨ ਅਟੈਕ ਹੁੰਦਾ ਹੈ ਤਾਂ ਇੱਕ ਇਹ ਅਜਿਹਾ ਅ, ਦੌਰਾ ਹੁੰਦਾ ਹੈ, ਜੇ ਸਮੇਂ ਰਹਿੰਦਿਆਂ, ਭਾਵ ਤਿੰਨ ਘੰਟੇ ਦੇ ਦੌਰਾਨ ਵੀ ਜੇ ਕਿਸੇ ਨੂੰ ਬ੍ਰੇਨ ਅਟੈਕ ਹੋਇਆ, ਜੇ ਇਹਨੂੰ ਵੀ ਉਸ ਦੌਰਾ ਪੈਣ ਤੋਂ ਅਗਲੇ ਤਿੰਨ ਘੰਟਿਆਂ ਦੇ ਵਿੱਚ ਵੀ ਇਲਾਜ ਮਿਲ ਜੇ ਤਾਂ ਉਸ ਦੀ ਜਾਨ ਬਚ ਸਕਦੀ ਹੈ। ਆਪਾਂ ਕਰਨਾ ਕੀ ਹੈ ਜਦੋਂ ਕਿਸੇ ਨੂੰ BRAIN STROKE ਹੋ ਜੇ? ਤਾਂ ਇਹਦੇ ਤਿੰਨ ਤਰੀਕੇ ਨੇ ਜਿਹੜੇ ਦੱਸਣਗੇ ਕਿ ਹਾਂ, ਬੰਦੇ ਨੂੰ ਬ੍ਰੇਨ ਅਟੈਕ ਹੋ ਗਿਆ ਤੇ ਇਹਨੂੰ ਟ੍ਰੀਟਮੈਂਟ ਚਾਹੀਦਾ ਹੈ। ਔਰ ਦਰਸ਼ਕੋ, ਇਹ ਗੱਲ ਪੂਰੀ ਤਰ੍ਹਾਂ ਤੁਸੀਂ ਯਾਦ ਰੱਖਣਾ ਕਿ ਬ੍ਰੇਨ ਅਟੈਕ ਜਦੋਂ ਹੁੰਦਾ ਹੈ ਤਾਂ ਇਹ ਇੱਕਦਮ ਅਸਰ ਨਹੀਂ ਕਰਦਾ, ਹੌਲੀ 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 ਅੱਗੇ ਵੱਧਦਾ ਹੈ ਤੇ ਸਰੀਰ ਤੇ ਅਸਰ ਪਾਉਂਦਾ ਹੈ। ਇਸੇ ਕਰਕੇ ਤਿੰਨ ਘੰਟੇ ਦਾ ਸਮਾਂ ਇਹਨੂੰ ਕਾਬੂ ਕਰਨ ਲਈ ਅ, ਜਿਹੜਾ ਹੈਗਾ ਮਿਲ ਸਕਦਾ ਹੈ। ਔਰ ਹੁੰਦਾ ਕੀ ਹੈ ਜਦੋਂ ਬ੍ਰੇਨ ਅਟੈਕ ਹੋਵੇ ਤਾਂ ਤੁਸੀਂ ਧਿਆਨ ਰੱਖਣਾ ਹੈ ਤਿੰਨ ਚੀਜ਼ਾਂ ਦਾ, ਐਸ ਟੀ ਆਰ। ਐਸ ਤੋਂ ਮਤਲਬ ਸਮਾਈਲ, ਭਾਵ ਮੁਸਕਰਾਓ, ਟੀ ਦਾ ਮਤਲਬ ਟਾਕ, ਭਾਵ ਗੱਲ ਕਰੋ, ਤੇ ਆਰ ਦਾ ਮਤਲਬ ਰੇਜ਼, ਭਾਵ ਆਪਣੇ ਹੱਥਾਂ ਤੇ ਪੈਰਾਂ ਨੂੰ, ਬਾਹਾਂ ਨੂੰ, ਸਰੀਰ ਨੂੰ ਹਿਲਾਓ। ਇਹ ਲੱਛਣ ਹੁੰਦੇ ਨੇ ਜੇਕਰ ਬੰਦਾ ਸਹੀ ਤਰ੍ਹਾਂ ਸਮਾਈਲ ਨਹੀਂ ਕਰ ਰਿਹਾ, ਭਾਵ ਉਹਨੂੰ ਅਟੈਕ ਹੋ ਚੁੱਕਾ ਹੈ। ਇਹ ਨਹੀਂ ਕਿ ਉਹ ਕੋਈ ਤੜਫ ਰਿਹਾ, ਤੜਫੇਗਾ, ਕੋਈ ਸਾਹ ਨੂੰ ਉੱਪਰ ਨੀਵੇਂ ਆਏਗਾ, ਘਬਰਾਏਗਾ, ਐਦਾਂ ਕੁਝ ਨਹੀਂ ਹੁੰਦਾ। ਬ੍ਰੇਨ ਅਟੈਕ ਦੇ ਵਿੱਚ ਉਹਨੂੰ ਅਟੈਕ ਹੋ ਚੁੱਕਾ ਹੈ, ਹੌਲੀ ਹੌਲੀ ਸਰੀਰ ਉਸ ਤੇ ਮਾਰ ਕਰ ਰਿਹਾ ਹੈ, ਜਿਹੜਾ ਅਟੈਕ ਉਹਦੇ ਸਰੀਰ ਤੇ। ਤਾਂ ਉਹਨੂੰ ਤੁਸੀਂ ਚੈੱਕ ਕਰਨ ਲਈ ਬੰਦਾ ਜਦੋਂ ਇੱਕਦਮ ਅਸਥਿਰ ਹੋ ਜਾਏਗਾ, ਭਾਵ ਅਕਸਰ ਕੀ ਹੁੰਦਾ ਹੈ, ਅਟੈਕ ਦੀ ਪਹਿਲੀ ਨਿਸ਼ਾਨੀ ਬੰਦਾ ਗਿਰ ਜਾਂਦਾ ਹੈ। ਜੇ ਉਹ ਗਿਰ ਗਿਆ ਤਾਂ ਆਪਣੇ ਆਪ ਉਹ ਖੜਾ ਵੀ ਹੋ ਜਾਂਦਾ ਹੈ, ਇੰਨੀ ਤਾਕਤ ਉਹਦੇ ਸਰੀਰ 'ਚ ਹੁੰਦੀ ਹੈ। ਫਿਰ ਭਾਵੇਂ ਤੁਹਾਨੂੰ ਇਹ ਵੀ ਕਵੇ ਹਾਂ ਮੈਂ ਗਿਰ ਗਿਆ ਸੀ, ਬੀਪੀ ਵੱਧ ਗਿਆ ਹੋਣਾ, ਚੱਕਰ ਆ ਗਿਆ ਹੋਣਾ, ਜਾਂ ਲੇਡੀ ਕਵੇ ਮੈਂ ਉੱਚੀ ਅੱਡੀ ਵਾਲੀ ਸੈਂਡਲ ਪਾਈ ਸੀ, ਮੇਰਾ ਪੈਰ ਟੇਢਾ ਰੱਖ ਹੋ ਗਿਆ, ਮੈਂ ਤਾਂ ਗਿਰ ਗਈ। ਉਹ ਆਪ ਹੀ ਬਾਅਦ 'ਚ ਕਹਿਣਗੇ ਕਿ ਨਹੀਂ ਅਸੀਂ ਠੀਕ ਹਾਂ। ਪਰ ਉਹ ਅਟੈਕ ਜੇ ਇਹਨੂੰ ਹੋ ਚੁੱਕਾ, ਸਭ ਤੋਂ ਪਹਿਲਾਂ ਤੁਸੀਂ ਇਸ ਚੀਜ਼ ਨੂੰ ਸਮਝਣਾ ਹੈ, ਸਾਇੰਸ ਨੂੰ, ਵਿਗਿਆਨ ਨੂੰ, ਤੇ ਉਹਨੂੰ ਹੱਸਣ ਨੂੰ ਕਹਿਣਾ ਹੈ, ਸਮਾਈਲ ਕਰਨ ਨੂੰ ਕਹਿਣਾ ਹੈ। ਸਮਾਈਲ ਕਰਦੇ ਹੋਏ ਜੇ ਉਹਦਾ ਚਿਹਰਾ ਇੱਕ ਪਾਸੇ ਨੂੰ ਜਾ ਰਿਹਾ ਤਾਂ ਸਮਝੋ ਇਹ ਬ੍ਰੇਨ ਅਟੈਕ ਹੋ ਚੁੱਕਾ ਹੈ। ਜੇ ਉਸ ਤੋਂ ਬਾਅਦ ਹੋਰ ਕਨਫਰਮ ਕਹਿਣਾ ਹੈ ਤਾਂ ਉਹਨੂੰ ਕਹਿਣਾ ਗੱਲ ਕਰ। ਗੱਲ ਕਰਨ ਤੋਂ ਭਾਵ ਉਹਨੂੰ ਕਹੇ ਇਹੀ ਬੋਲ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਨੇ, ਛੋਟੇ ਛੋਟੇ ਸ਼ਬਦ। ਜੇ ਉਹ ਸ਼ਬਦ ਉਹਦੇ ਮੂੰਹ ਚੋਂ ਸਾਫ਼ ਨਹੀਂ ਨਿਕਲ ਰਹੇ ਤਾਂ ਸਮਝ ਲਓ ਅਟੈਕ ਹੋ ਚੁੱਕਾ ਹੈ। ਤੀਜਾ ਉਹਨੂੰ ਕਹਿਣਾ ਰੇਜ਼ ਆਰ, ਭਾਵ ਆਪਣੇ ਹੱਥ ਹਿਲਾ, ਬਾਹਾਂ ਹਿਲਾ। ਜੇ ਸਹੀ ਤਰ੍ਹਾਂ ਨਹੀਂ ਹਿਲਾ ਪਾ ਰਿਹਾ ਤਾਂ ਭਾਵ ਸਮਝੋ ਉਹ ਅਟੈਕ ਉਹਨੂੰ ਹੋ ਚੁੱਕਾ ਹੈ। ਇਸ ਤੋਂ ਬਾਅਦ ਇੱਕ ਚੌਥਾ ਹੋਰ ਇਹਦਾ ਲੱਛਣ ਹੁੰਦਾ, symptoms ਹੁੰਦਾ, ਉਹ ਆਪਾਂ ਉਹਨੂੰ ਕਹਿਣਾ ਆਪਣੀ ਜੀਭ ਬਾਹਰ ਕੱਢ। ਜੇ ਉਹ ਜੀਭ ਬਾਹਰ ਸਹੀ ਤਰ੍ਹਾਂ ਕੱਢ ਰਿਹਾ ਜਿਵੇਂ ਅਸੀਂ ਕੱਢਦੇ ਹਾਂ ਤਾਂ ਠੀਕ ਹੈ, ਜੇ ਨਹੀਂ ਕੱਢ ਪਾ ਰਿਹਾ, ਇੱਕ ਪਾਸੇ ਨੂੰ ਜਾ ਰਹੀ ਹੈ ਜਾਂ ਬਾਹਰ ਨਹੀਂ ਆ ਰਹੀ, ਤਾਂ ਸਮਝੋ ਉਹਨੂੰ ਬ੍ਰੇਨ ਅਟੈਕ ਹੋ ਚੁੱਕਾ ਹੈ। ਸੋ ਜੋ ਸਾਇੰਸ ਕਹਿੰਦੀ ਹੈ ਕਿ ਤਿੰਨ ਚਾਰ ਲੱਛਣ ਜੇ ਸਾਨੂੰ ਪਤਾ ਲੱਗ ਜਾਣ ਤਾਂ ਉਸ ਤੋਂ ਅਗਲੇ ਤਿੰਨ ਘੰਟੇ ਬਹੁਤ ਹੈਗੇ ਨੇ ਜੇ ਕਿਸੇ ਦੀ ਜਾਨ ਬ੍ਰੇਨ ਅਟੈਕ ਤੋਂ ਜਾਂ brain stroke ਤੋਂ ਜਿਹੜਾ ਬਚਾਈ ਜਾ ਸਕਦੀ ਹੈ। ਵਰਨਾ ਕਈ ਵਾਰ ਬੰਦਾ ਅਟੈਕ ਹੋਇਆ, ਬਾਅਦ ਚ ਨਾਰਮਲ ਹੋ ਗਿਆ ਤੇ ਉਸ ਤੋਂ ਬਾਅਦ ਵੀ ਜਿਹੜਾ ਉਹਦੀ ਜਾਨ ਹੈਗਾ ਚਲੀ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਸੋ ਅਸੀਂ ਜਿਹੜੇ ਤੁਹਾਨੂੰ ਇਹ ਤਿੰਨ ਆਪਣਾ ਇਹਦੇ ਦੱਸੇ ਨੇ ਪਤਾ ਕਰਨ ਦੀ ਨਿਸ਼ਾਨੀਆਂ, S for smile, T for talk, R for raise. ਔਰ ਇਸ ਤੋਂ ਇਲਾਵਾ ਕਿਸ ਤਰ੍ਹਾਂ ਆਪਾਂ ਆਪਣੇ ਦਿਮਾਗ ਨੂੰ ਤੰਦਰੁਸਤ ਰੱਖ ਸਕਦੇ ਹਾਂ? ਸਿਹਤਮੰਦ ਭੋਜਨ ਖਾਓ, ਦਿਮਾਗ ਤੇ ਘੱਟ ਬੋਝ ਪਾਓ, ਤਣਾਅ ਨਹੀਂ ਲੈਣਾ, ਕਸਰਤ ਕਰੋ ਤੇ ਪੋਜ਼ਿਟਿਵ ਥਿੰਕਿੰਗ, ਚੰਗੀ ਸੋਚ ਨੂੰ ਤੁਸੀਂ ਅਪਣਾਓ। ਹਾਲਾਂਕਿ JASWINDER BHALLA ਉਹਨਾਂ ਦੀ ਮੌਤ ਦੇ ਵਿੱਚ BRAIN STROKE ਹੀ ਉਹਨਾਂ ਦੀ ਜਾਨ ਜਾਣ ਦਾ ਕਾਰਨ ਰਿਹਾ ਪੈਂਹਠ ਸਾਲ ਦੀ ਉਮਰ ਦੇ ਵਿੱਚ, ਪਰ ਉਸ ਤੋਂ ਇਲਾਵਾ ਸ਼ਾਇਦ ਉੱਨੀ ਸੌ ਸਤਾਨਵੇਂ ਦਾ ਉਹ ਸਮਾਂ ਸੀਗਾ ਜਦੋਂ ਉਹਨਾਂ ਨੂੰ ਸ਼ੂਗਰ ਵੀ ਹੋ ਗਈ ਸੀ, ਪਰ ਦੇਖੋ ਸ਼ੂਗਰ ਤੋਂ ਬਾਵਜੂਦ ਉਹ ਅਠਾਈ ਸਾਲ ਦੇ ਲਗਭਗ ਜ਼ਿੰਦਗੀ ਬੜੀ ਆਪਣੀ ਜੀ ਕੇ ਗਏ ਨੇ ਤੇ ਮੌਤ ਦਾ ਕਾਰਨ ਅਖੀਰ 'ਚ ਉਹਨਾਂ ਦਾ BRAIN STROKE ਹੀ ਬਣਿਆ ਹੋਇਆ। ਸੋ ਇੱਕ ਚੰਗੀ ਸਿਹਤ ਬਣਾਓ ਤੇ BRAIN STROKE ਤੋਂ ਬਚਣ ਲਈ ਤੁਸੀਂ ਇਹ ਟਿਪਸ ਜ਼ਰੂਰ ਅਪਣਾਓ। ਨਵੀਆਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।